ਮਾਰ। ਮੇਰੇ ਨਾਨਕ ਜੀ ਕਹਿੰਦੇ, ਬੇਬੇ ਪਾਸੇ ਹੋ ਜਾ। ਖਾ ਲੈਣ ਦੇ ਥੱਪੜ। ਕਹਿਣ ਲੱਗੀ, ਵੀਰਾ ਦਰਦ ਨਹੀਂ ਹੋਇਆ? ਗੁਰੂ ਨਾਨਕ ਸਾਹਿਬ ਕਹਿੰਦੇ, ਬੇਬੇ ਦਰਦ ਕਿੰਨੂੰ ਨਹੀਂ ਹੁੰਦਾ, ਦਰਦ ਤਾਂ ਸਭ ਨੂੰ ਹੁੰਦਾ ਏ, ਪਰ ਸਾਡੇ ਦਰਦ ਨਾਲੋਂ ਸਭ ਤੋਂ ਵੱਡਾ ਦਰਦ ਹੈ ਭੁੱਖ ਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੁੱਕਲ 'ਚ ਚਾਰ ਦੁੱਖ ਵੱਡੇ ਮੰਨੇ ਐ। ਦੁੱਖ ਵਿਛੋੜਾ, ਜਿਹੜਾ ਅੱਜ ਸਾਨੂੰ ਮਹਿਸੂਸ ਹੋ ਰਿਹਾ ਵੀ ਅਸੀਂ ਵਿਛੜ ਗਏ ਇਹਦੇ ਨਾਲੋਂ। ਨਾ ਰਾਤ ਲੰਘਦੀ ਨਾ ਦਿਨ ਲੰਘਦਾ ਜੇ। ਸੌ ਸਾਲ ਦੀ ਉਮਰ ਸੱਤਰਾਂ ਤੇ ਆ ਗਈ, ਜਿਹਨੂੰ ਵੇਖੋ ਜੀ ਅਟੈਕ ਹੋ ਗਿਆ, ਆਖੋ ਸਤਨਾਮ। ਜਿਹਨੂੰ ਵੇਖੋ ਅਟੈਕ ਹੋ ਗਿਆ, ਇਹ ਕੀ ਬਲਾ ਏ? ਮਹਾਰਾਜ ਸਾਹਿਬ ਜੀ ਕਹਿੰਦੇ ਦੁੱਖ ਵਿਛੋੜਾ, ਇਹ ਪਹਿਲਾ ਬਿਮਾਰੀ ਹੈ, ਵਿਛੜ ਗਏ ਇਹਦੇ ਨਾਲੋਂ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਗਰੀਬੀ, ਤੇ ਗਰੀਬੀ ਤੋਂ ਬਾਅਦ ਕਿਹੜਾ ਭੁੱਖ ਖਤਮ ਹੁੰਦੀ, ਆਖੋ ਸਤਨਾਮ। ਭੁੱਖ ਵੱਧਦੀ ਜਾਂਦੀ, ਸਾਈਕਲ ਤੋਂ ਗੱਡੀ, ਗੱਡੀ ਤੋਂ ਜਹਾਜ਼, ਇੱਥੇ ਇੱਕ ਕਮਰੇ ਤੋਂ ਅੱਧਾ ਕੈਨੇਡਾ ਲੈ ਲਿਆ, ਫਿਰ ਕਿਹੜਾ ਭੁੱਖ ਨਿਕਲ ਗਈ, ਆਖੋ ਸਤਨਾਮ। ਦੂਜਾ ਦੁੱਖ ਭੁੱਖ ਦਾ, ਤੇ ਤੀਜਾ ਕਹਿੰਦੇ ਆ ਇੱਕ ਦੁੱਖ ਸਖਤ ਵਾਰ, ਜਮਾਂ ਨੇ ਫੈਂਟੀ ਲਾਉਣੀ ਜਿਹੜੀ ਆਪਣੀ, ਆਖੋ ਸਤਨਾਮ। ਤੇ ਚੌਥਾ ਦੁੱਖ ਹੈ ਇੱਕ ਦੁੱਖ ਰੋਗ ਲੱਗੈ ਤਨ ਧਾਏ ਵੈਦ ਨਾ ਭੋਲੇ। ਜਿਨ੍ਹਾਂ ਨੂੰ ਲੱਖ ਲੱਖ ਰੁਪਈਏ ਦਾ ਟੀਕਾ ਲੱਗਣ ਦਿਆ, ਬਚਣਾ ਫੇਰ ਨਹੀਂ, ਆਖੋ ਸਤਨਾਮ। ਇਹ ਚਾਰ ਦੁੱਖ ਸਾਹਿਬ ਦੀ ਬਾਣੀ ਨੇ ਦੱਸਿਆ ਹੈ।